ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਪੰਜਾਬ ਤੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਹਲਕੀ ਕਿਣਮਿਣ, ਕਿਤੇ ਕਿਤੇ ਦਰਮਿਆਨੀ ਬਾਰਿਸ਼ ਹੋਈ ਹੈ। ਤੁਸੀਂ ਆਪਦਾ ਏਰੀਆ ਕਮੈਂਟ ਕਰਕੇ ਦੱਸ ਸਕਦੇ ਆ ਕਿ ਤੁਹਾਡੇ ਜਿਹੜਾ ਮੀਂਹ ਦੇ ਕੀ ਹਾਲਾਤ ਨੇ, ਮੀਂਹ ਪਿਆ ਜਾਂ ਨਹੀਂ ਪਿਆ, ਜਾਂ ਹਲਕੀ ਕਿਣਮਿਣ ਹੋਈ ਹੈ ਜਾਂ ਚੰਗਾ ਮੀਂਹ ਪੈ ਗਿਆ। ਕਿਉਂਕਿ ਇਸ ਸਟੇਜ ਦੇ ਉੱਤੇ ਖਾਸ ਤੌਰ 'ਤੇ ਸਾਰੀਆਂ ਫਸਲਾਂ ਵਾਸਤੇ ਆਪਾਂ ਕਹਿ ਸਕਦੇ ਹਾਂ, ਹਲਕੇ ਤੋਂ ਦਰਮਿਆਨਾ ਮੀਂਹ ਫਸਲ ਦੇ ਮੁੱਢਲੇ ਵਾਧੇ ਦੌਰਾਨ ਰੀਪਰੋਡਕਟਿਵ ਫੇਜ਼ ਤੋਂ ਪਹਿਲਾਂ ਪਹਿਲਾਂ ਬਹੁਤ ਫਾਇਦੇਮੰਦ ਹੁੰਦਾ, ਜਿਹਦੀ ਕਿ ਕਣਕ ਦੇ ਵਿੱਚ ਜਾਂ ਹੋਰ ਫਸਲਾਂ 'ਚ ਆਪਾਂ ਵੇਟ ਵੀ ਕਰ ਰਹੇ ਸੀਗੇ। ਕਿਉਂਕਿ ਚੰਗਾ ਮੀਂਹ ਨਾ ਕੇਵਲ ਨਾਈਟ੍ਰੋਜਨ, ਖਾਸ ਤੌਰ 'ਤੇ ਨਾਈਟ੍ਰੋਜਨ ਜਾਂ ਸਲਫਰ ਨਾਲ ਭਰਪੂਰ ਹੁੰਦਾ, ਬਲਕਿ ਫਸਲ ਨੂੰ ਜਿਹੜਾ ਐਡੀਕੁਏਟ ਮੋਇਸਚਰ ਦੇਣਾ, ਉੱਪਰ ਜਿਹੜੇ ਨਿਊਟਰੀਐਂਟ ਆਪਾਂ ਦਿੰਦੇ ਹਾਂ ਫਸਲ ਨੂੰ ਜ਼ਮੀਨ ਦੇ ਉੱਤੇ, ਬੇਸ਼ੱਕ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਪਾਣੀ ਤੋਂ ਪਹਿਲਾਂ ਜਿਹੜੀਆਂ ਖਾਦਾਂ ਖੁਰਾਕ ਦਿੱਤੀ ਜਾਵੇ, ਪਰ ਮੀਂਹ ਵੀ ਜਿਹੜਾ ਹੈਗਾ ਕਾਫੀ ਵਧੀਆ ਤਰੀਕੇ ਨਾਲ ਉਹਨਾਂ ਨੂੰ ਜ਼ਮੀਨ 'ਚ ਇਨਕਾਰਪੋਰੇਟ ਕਰਨ ਦੇ ਵਿੱਚ ਅਤੇ ਜੜ੍ਹਾਂ 'ਚ ਪਹੁੰਚਾਉਣ ਦੇ ਵਿੱਚ ਕਾਫੀ ਮਦਦ ਕਰਦਾ। ਬਰੀਕ ਬਰੀਕ ਜਿਹੜੀਆਂ ਚੈਨਲਸ ਨੇ, ਬਰੀਕ ਬਰੀਕ ਪੋਰਸ ਆਪਾਂ ਕਹਿ ਸਕਦੇ ਹਾਂ, ਜ਼ਮੀਨ 'ਚ ਬਣਦੇ ਨੇ, ਜਦੋਂ ਪਾਣੀ ਜਾਂਦਾ ਮੂਵ ਕਰਦਾ, ਉਹਦੇ ਨਾਲ ਸੋਇਲ ਅਰੇਸ਼ਨ ਵੀ ਪ੍ਰੋਪਰ ਹੁੰਦੀ ਹੈ, ਇੰਪਰੂਵ ਹੁੰਦੀ ਹੈ ਅਤੇ ਫਸਲਾਂ ਵਾਸਤੇ ਜਿਹੜਾ ਹੈਗਾ ਬਹੁਤ ਵਧੀਆ ਰੋਲ ਹੈ ਜਿਹੜਾ ਉਹ ਅਦਾ ਕਰਦਾ। ਜਿਹੜੀ ਹਵਾ ਹੈ, ਕਿਉਂਕਿ ਮੀਂਹ ਹੈ ਜਿਹੜਾ ਇਹ ਝੋਨੇ ਦੀ ਵਾਢੀ ਤੋਂ ਬਾਅਦ ਮੀਂਹ ਚੰਗਾ ਨਹੀਂ ਪਿਆ ਸੀ, ਹਵਾ ਜਿਹੜੀ ਹੈਗੀ ਉਹ ਵੀ ਪਿਓਰ ਹੋ ਜਾਂਦੀ ਹੈ, ਹਵਾ ਜਿਹੜੀ ਬੜੀ ਸਾਫ਼ ਹੋ ਜਾਂਦੀ ਹੈ। ਤਾਂ ਮੀਂਹ ਵਾਲੀ ਜਿਹੜੀ ਪੂਰਤੀ ਆਪਣੀ ਹੋ ਗਈ ਹੈ। ਜਿਹੜੇ ਕਿਸਾਨ ਵੀਰਾਂ ਨੇ ਹੁਣ ਜਿਹੜਾ ਸਵਾਲ ਸੀਗਾ ਕਿ ਨਦੀਨ ਨਾਸ਼ਕ ਜਿਹੜੇ ਸਪਰੇਅ ਕੀਤੇ ਹੋਏ ਆ, ਕੱਲ੍ਹ ਕੀਤੇ ਆ ਜਾਂ ਪਰਸੋਂ ਕੀਤੇ ਆ, ਦੇਖੋ ਜਿਹੜਾ ਕਿਸਾਨ ਵੀਰ ਉਹ ਨਦੀਨ ਨਾਸ਼ਕਾਂ ਦਾ ਜਿਹੜਾ ਆਪਦਾ ਕੰਮ ਕਰਨਾ ਉਹ ਤਾਂ ਸਟਾਰਟ ਹੋ ਜਾਂਦਾ 24 ਘੰਟੇ ਦੇ ਵਿੱਚ, ਜੇ ਬਸ਼ਰਤੇ ਕਿ ਆਪਾਂ ਬਹੁਤ ਵਧੀਆ ਤਰੀਕੇ ਨਾਲ ਸਪਰੇਅ ਕੀਤੀ ਹੋਵੇ, ਪੂਰਾ ਪਾਣੀ ਲਾ ਕੇ ਫਲੈਟ ਫੈਨ ਨੋਜ਼ਲ ਦੇ ਨਾਲ। ਪਰ ਜਿਹੜਾ ਹੈਗਾ ਮੀਂਹ ਦੀ ਇੰਟੈਂਸਿਟੀ, ਮਤਲਬ ਜੇ ਮੀਂਹ ਚੰਗਾ ਪੈ ਜਾਵੇ ਤਾਂ ਉਹ ਕਿਸੇ ਹੱਦ ਤੱਕ ਜਿਹੜਾ ਹੈਗਾ ਉਹਦੀ ਐਫੀਸ਼ੀਐਂਸੀ ਘਟਾ ਸਕਦਾ। ਜੇ ਮੀਂਹ ਬਹੁਤ ਹਲਕਾ ਤਾਂ ਉਹਦੇ ਨਾਲ ਕੋਈ ਬਹੁਤਾ ਫਰਕ ਨਹੀਂ ਪੈਂਦਾ, ਕਿਉਂਕਿ ਕਾਰਨ ਕੀ ਹੁੰਦਾ ਕਿ ਇਹਦੇ ਨਾਲ ਬੇਸ਼ੱਕ ਆਪਾਂ ਚੰਗਾ ਨਦੀਨ ਨਾਸ਼ਕ ਕਰਦੇ ਹਾਂ, ਪਰ ਉਹਦੀ ਡਿਲੂਸ਼ਨ ਹੋਣੀ ਜਾਂ ਨਦੀਨ ਨੂੰ ਬਲ ਮਿਲਣਾ, ਇਸ ਚੀਜ਼ ਨੂੰ ਆਪਾਂ ਥੋੜ੍ਹਾ ਜਿਹਾ ਧਿਆਨ 'ਚ ਰੱਖਦੇ ਆਪਾਂ 5-7 ਦਿਨ ਜਿਹੜਾ ਹੈਗਾ ਇਹਦਾ ਰਿਜ਼ਲਟ ਵੇਟ ਕਰ ਸਕਦੇ ਹਾਂ। ਨਦੀਨ ਨਾਸ਼ਕ ਦੁਬਾਰਾ ਕਰਨ 'ਚ ਆਪਾਂ ਕੋਈ ਐਂ ਨਹੀਂ ਕਾਹਲੀ ਕਰਨੀ ਹੈਗੀ ਕਿ ਆਪਣਾ ਨਾਲ ਦੀ ਨਾਲ ਹੀ ਉਹ ਸਾਫ਼ ਹੋ ਜਾਂਦਾ, ਕਿਉਂਕਿ 5-7 ਦਿਨਾਂ ਬਾਅਦ ਵਿਜ਼ੀਬਲ ਰਿਜ਼ਲਟ ਆ ਤੁਹਾਨੂੰ ਜਿਹੜਾ ਦੇਖ ਕੇ, ਕਿਉਂਕਿ 4-5 ਦਿਨ 'ਤੇ ਜਾ ਕੇ ਨਤੀਜਾ ਸ਼ੁਰੂ ਹੁੰਦਾ। ਜਿਹੜੇ ਚੰਗੇ ਨਦੀਨ ਨਾਸ਼ਕ ਆ ਉਹ 2 ਹਫ਼ਤੇ ਦਾ ਸਮਾਂ ਲੈਂਦੇ ਆ ਕੰਪਲੀਟ ਨਦੀਨ ਜਿਹੜੇ ਜ਼ਮੀਨ 'ਚੋਂ ਫਸਲ 'ਚੋਂ ਸਾਫ਼ ਕਰਨ ਨੂੰ, ਤਾਂ ਉਹਦੇ ਵਿੱਚ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਹੁਣ ਤੁਸੀਂ ਕਰਨਾ ਕੀ, ਜਿੱਥੇ ਤੁਹਾਡੀ ਫਸਲ ਚਾਹੇ ਆਪਣੀ ਬਹੁਤ ਵਧੀਆ ਜਾ ਰਹੀ ਹੈ, ਪਰ ਜੇ ਤੁਸੀਂ ਨਹੀਂ ਸਪਰੇਅ ਕੀਤੀ ਤੱਤਾਂ ਵਾਲੀ, ਝਾੜ ਦੇ ਇਜ਼ਾਫੇ ਦੇ ਵਿੱਚ ਹੁਣ ਆਪਾਂ ਨੂੰ ਮਦਦ ਪੂਰੀ ਫੁੱਲ ਮਿਲੂਗੀ ਨਾਲ ਨਾਲ, ਕਿਉਂਕਿ ਫਸਲ ਵੀ ਚੰਗੀ ਤੁਰੂਗੀ ਅਤੇ ਨਾਲ ਆਪਾਂ ਜਿਹੜੀਆਂ ਹੈਗੀਆਂ ਖੁਰਾਕੀ ਤੱਤਾਂ ਵਾਲੀਆਂ ਸਪਰੇਆਂ ਕਰਾਂਗੇ ਤਾਂ ਝਾੜ ਨੂੰ ਆਪਾਂ ਚੰਗੇ ਪੱਧਰ ਦੇ ਉੱਤੇ ਲੈ ਕੇ ਜਾਵਾਂਗੇ। ਜਿੱਥੇ ਕਿਤੇ ਤੁਹਾਡੇ ਖੇਤਾਂ ਦੇ ਵਿੱਚ ਸਲਫਰ ਤੱਤ ਵਗੈਰਾ ਦੀ ਥੋੜ੍ਹੀ ਬਹੁਤੀ ਘਾਟ ਨਜ਼ਰ ਆ ਰਹੀ ਹੈ, ਉੱਥੇ ਤੁਸੀਂ ਦੂਜੇ ਪਾਣੀ ਤੋਂ ਪਹਿਲਾਂ ਥੋੜ੍ਹਾ ਬਹੁਤਾ ਜ਼ਰੂਰ ਦਿਓ, ਕਿਉਂਕਿ ਕਈ ਖੇਤਾਂ ਦੇ ਵਿੱਚ, ਸਾਰੇ ਖੇਤਾਂ ਦੇ ਵਿੱਚ ਜਿਹੜਾ ਪੀਲਾਪਣ ਉਹ ਛਾਇਆ ਹੋਇਆ, ਤਾਂ ਇਸ ਕਰਕੇ ਬੈਂਟੋਨਾਈਟ ਸਲਫਰ ਤੁਸੀਂ ਦੇਣ ਦੀ ਕੋਸ਼ਿਸ਼ ਜ਼ਰੂਰ ਕਰੋ ਆਖਰੀ ਕਿਸ਼ਤ ਜਦੋਂ ਆਪਾਂ ਯੂਰੀਆ ਦੀ ਦੇਣੀ ਆ। ਬਾਕੀ ਮੈਂ ਕੋਸ਼ਿਸ਼ ਕਰੂੰ ਕਿ ਡਿਟੇਲ ਹੁਣ ਆਪਾਂ 50-55 ਦਿਨ 'ਤੇ ਜਾ ਕੇ ਕੀ ਜ਼ਰੂਰਤ ਆ ਫਸਲ ਦੇ ਵਿੱਚ, ਉਹਦੇ ਬਾਰੇ ਮੈਂ ਜਾਣਕਾਰੀ ਸਾਂਝੀ ਕਰੂੰਗਾ। ਇੱਕ ਨਦੀਨ ਨਾਸ਼ਕਾਂ ਬਾਰੇ ਇੱਕ ਦੋ ਜਿਹੜੇ ਪੁਆਇੰਟ ਨੇ ਉਹ ਮੈਂ ਅਗਲੀ ਵੀਡੀਓ ਦੇ ਵਿੱਚ ਕਲੀਅਰ ਕਰਨ ਦੀ ਕੋਸ਼ਿਸ਼ ਕਰੂੰਗਾ ਕਿ ਆਪਣੀ ਫਸਲ ਤੋਂ ਆਪਾਂ ਜਿੱਥੇ ਕੋਈ ਸਟਰੈਸ ਪੈਂਦੀ ਹੈ ਤਾਂ ਉਹਨੂੰ ਆਪਾਂ ਰਿਮੂਵ ਕਿਹੜੇ ਤਰੀਕੇ ਕਰ ਸਕਦੇ ਹਾਂ, ਜਾਂ ਖਾਸ ਤੌਰ 'ਤੇ ਜਿਹੜਾ ਨਦੀਨ ਨਾਸ਼ਕ ਆ, ਕਈ ਥਾਵਾਂ 'ਤੇ ਸਪਰੇਅ ਦੇ ਰਿਜ਼ਲਟ ਕਿਸਾਨ ਵੀਰਾਂ ਨੂੰ ਨਹੀਂ ਮਿਲ ਰਹੇ ਜਾਂ ਨਦੀਨ ਨਾਸ਼ਕ ਬਾਰੇ ਪੁੱਛ ਰਹੇ ਕਿ ਆਪਾਂ ਕਿਹੜਾ, ਚਾਹੇ ਕਿ ਆਪਾਂ ਪਹਿਲਾਂ ਮੈਂ ਵੀਡੀਓ ਸਾਂਝੀ ਵੀ ਕਰਤੀ ਆ, ਤਾਂ ਨਦੀਨ ਨਾਸ਼ਕ ਬਾਰੇ ਮੈਂ ਵੀਡੀਓ ਸਾਂਝੀ ਕਰਨ ਦੀ ਕੋਸ਼ਿਸ਼ ਕਰੂੰਗਾ। ਮੇਰਾ ਮੇਨ ਜ਼ੋਰ ਆ ਜਿਹੜਾ ਇਸੇ ਗੱਲ 'ਤੇ ਕਿ ਤੱਤਾਂ ਵਾਲੀ ਸਪਰੇਅ ਆ ਜਿਹੜੀ ਸ਼ਾਨਦਾਰ ਨਤੀਜਿਆਂ ਵਾਲਾ ਜਿਹੜਾ ਆਪਣਾ ਚਮਤਕਾਰੀ ਚੰਗਾ ਤੱਤਾਂ ਵਾਲਾ ਘੋਲ ਹੈ, ਮੈਗਨੀਜ਼ ਜ਼ਿੰਕ ਵਾਲੀ ਦਾ ਪਾਣੀ ਯੂਰੀਆ, ਉਹ ਲਾਜ਼ਮੀ ਕਰ ਦਿਓ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਖੁਸ਼ ਰਹੋ, ਖੁਸ਼।